ਪੰਜਾਬ ਵਿੱਚ ਚੋਣਾਂ ਦਾ ਮਾਹੌਲ ਹੈ ਤੇ ਵੱਖ-ਵੱਖ ਪਾਰਟੀਆਂ ਜਿਹੜੇ ਨੁਮਾਇੰਦੇ ਨੇ, ਉਹ ਚੁਣਾਵ ਪ੍ਰਚਾਰ ਲਈ ਲੋਕਾਂ ਤੱਕ, ਲੋਕਾਂ ਦੇ ਘਰਾਂ ਤੱਕ, ਮੁਹੱਲਿਆਂ ਤੱਕ ਜਾ ਰਹੇ ਨੇ। ਸਾਡੀ ਟੀਮ ਵੀ ਲੋਕਾਂ ਦੇ ਦਿਲਾਂ ਦੀ ਗੱਲ ਕਰਨ ਅਤੇ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨ ਲਈ ਲੋਕਾਂ ਵਿੱਚ ਪਹੁੰਚੀ ਹੈ। ਇਸ ਵਕਤ ਅਸੀਂ ਪਹੁੰਚੇ ਹਾਂ ਮੰਡੀ ਗੋਬਿੰਦਗੜ੍ਹ ਦੇ ਇਕਬਾਲ ਨਗਰ ਵਿੱਚ। ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਣਾ। ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਹਰਵਿੰਦਰ ਸਿੰਘ।
ਰਵਿੰਦਰ ਜੀ, ਅ, ਲੋਕ ਸਭਾ ਇਲੈਕਸ਼ਨ ਨੇ, ਕੀ ਮੁੱਦੇ ਨੇ ਇਸ ਵਾਰ ਇਲੈਕਸ਼ਨ ਦੇ, ਕੀ ਮੁੱਦੇ ਰਹਿਣਗੇ ਜੀ?
ਮੁੱਦੇ ਤਾਂ ਬਹੁਤ ਨੇ ਮੁੱਦੇ, ਜਿਵੇਂ ਬੇਰੁਜ਼ਗਾਰੀ ਹੋ ਗਈ, ਜਿੱਦਾਂ ਇਲੈਕਟ੍ਰੋਨਿਕ ਬੌਂਡ ਜਿਹੜੇ ਉਹਨਾਂ ਦੇ ਵਿੱਚ ਘਪਲੇ ਹੋਏ ਨੇ, ਇਹ ਕਈ ਮੁੱਦੇ ਨੇ। ਪਰ ਇਲੈਕਸ਼ਨ ਅੱਜ ਕੱਲ੍ਹ ਮੁੱਦਿਆਂ ਤੇ ਹੁੰਦੀ ਘੱਟ ਹੈ, ਨਿੱਜੀ ਦੋਸ਼ਾਂ ਪ੍ਰਤੀ ਦੋਸ਼ਾਂ ਤੇ ਜ਼ਿਆਦਾ ਹੋ ਰਹੀ ਹੈ।
ਤੇ ਅ, ਤੁਸੀਂ ਆਪਣਾ ਵੋਟ ਕਰਨਾ ਹੈ, ਕਿਸ ਤਰ੍ਹਾਂ ਦਾ ਨੁਮਾਇੰਦਾ ਚੁਣਨਾ ਚਾਹੋਗੇ, ਕਿਸ ਤਰ੍ਹਾਂ ਦੇ ਨੁਮਾਇੰਦੇ ਨੂੰ ਆਪਣਾ ਵੋਟ ਕਰਨਾ ਚਾਹੋਗੇ?
ਅਸੀਂ ਤਾਂ ਉਹ ਨੁਮਾਇੰਦੇ ਨੂੰ ਵੋਟ ਕਰਨਾ ਚਾਹਾਂਗੇ ਜਿਹੜਾ ਲੋਕਾਂ ਦੀਆਂ ਸਮੱਸਿਆਵਾਂ ਚੁੱਕੇ ਪਾਰਲੀਮੈਂਟ ਦੇ ਵਿੱਚ ਜਾ ਕੇ, ਅਤੇ ਜੋ ਸਰਕਾਰ ਆ ਉਸ ਸਰਕਾਰ ਦੇ ਵਿੱਚ ਹੋਵੇ ਜਿਹੜੀ ਕਿ ਲੋਕਾਂ ਦੇ ਕੰਮ ਕਰੇ, ਦੇਸ਼ ਦੀ ਤਰੱਕੀ ਵਾਸਤੇ ਕੰਮ ਕਰੇ, ਫਿਰ ਕੋਈ ਸਦਭਾਵਨਾ ਵਾਸਤੇ ਕੰਮ ਕਰੇ।
ਤੇ ਤੁਸੀਂ ਕੀ ਉਮੀਦ ਕਰਦੇ ਹੋ ਆਪਣੇ ਉਮੀਦਵਾਰ ਤੋਂ ਕਿ ਕੀ ਕਰਨਾ ਚਾਹੀਦਾ, ਕਿਹੜੇ ਮੁੱਦੇ ਜਿਹੜੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਹੋਣੇ ਚਾਹੀਦੇ ਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਲਕੇ ਦੇ?
ਹਲਕੇ ਦੇ ਵਿੱਚ ਹੁਣ ਜਿੱਦਾਂ ਇਹ ਹੈ ਕਿ ਅਸੀਂ ਮੰਡੀ ਗੋਬਿੰਦਗੜ੍ਹ 'ਚ ਰਹਿੰਦੇ ਹਾਂ, ਇੱਥੇ ਕੋਈ ਟ੍ਰੇਨ ਨਹੀਂ ਰੁਕਦੀ, ਇੱਥੇ ਟ੍ਰੇਨਾਂ ਰੁਕਣੀਆਂ ਚਾਹੀਦੀਆਂ ਨੇ, ਲੋਕਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਦੇਸ਼ ਦੀ ਤਰੱਕੀ ਹੋਣੀ ਚਾਹੀਦੀ, ਸਾਡਾ ਵਪਾਰ ਜਿਹੜਾ ਪਾਕਿਸਤਾਨ ਨਾਲ ਸਾਡਾ ਵਪਾਰ ਖੁੱਲ੍ਹਣਾ ਚਾਹੀਦਾ। ਜਦੋਂ ਜਦ ਜਦੋਂ ਕਲ ਕੀ ਕਹਿੰਦੇ ਨੇ ਮਹਾਰਾਸ਼ਟਰ ਤੋਂ, ਰਾਜਸਥਾਨ ਤੋਂ, ਗੁਜਰਾਤ ਤੋਂ ਵਪਾਰ ਹੋ ਸਕਦਾ ਤਾਂ ਫਿਰ ਪੰਜਾਬ ਤੋਂ ਵਪਾਰ ਕਿਉਂ ਨਹੀਂ ਹੋ ਸਕਦਾ? ਕਿਉਂਕਿ ਸਾਡੇ ਪੰਜਾਬ ਦੀ ਤਰੱਕੀ ਹੀ ਇਸ ਕਰਕੇ ਰੁਕੀ ਹੋਈ ਹੈ ਕਿ ਇਸ ਵਪਾਰ ਦੇ ਉੱਤੇ ਪਾਬੰਦੀ ਲੱਗੀ ਹੋਈ ਹੈ ਤੇ ਸਾਡੀ ਇੰਡਸਟਰੀ ਇਸ ਕਰਕੇ ਫੇਲ ਹੋ ਰਹੀ ਹੈ।
ਹੂੰ ਤਾਂ ਇੰਡਸਟਰੀ ਦਾ ਮੁੱਦਾ ਤੁਸੀਂ ਚਾਹੁੰਦੇ ਹੋ ਵੀ ਜਿਹੜਾ ਲੋਕ ਸਭਾ 'ਚ ਜਾਣਾ ਚਾਹੀਦਾ, ਇੰਡਸਟਰੀ ਲਈ ਕੁਝ ਕੰਮ ਕਰਨੇ ਚਾਹੀਦੇ ਨੇ?
ਬਿਲਕੁਲ, ਇੰਡਸਟਰੀ ਵਾਸਤੇ ਕੰਮ ਕਰਨੇ ਚਾਹੀਦੇ ਨੇ, ਇਹਦੇ ਉੱਤੇ ਟੈਕਸ ਘੱਟ ਕੀਤਾ ਜਾਣਾ ਚਾਹੀਦਾ ਤੇ ਦੂਜਾ ਸਾਡਾ ਪਾਕਿਸਤਾਨ ਨਾਲ, ਪਾਕਿਸਤਾਨ ਰਾਹੀਂ ਅਫਗਾਨਿਸਤਾਨ ਨਾਲ ਅੱਗੇ ਇੱਧਰ ਇਹ ਸਾਈਡ ਤੇ ਵਪਾਰ ਖੁੱਲ੍ਹਣਾ ਚਾਹੀਦਾ।
ਬਾਰਡਰ ਏਰੀਆ ਤਾਂ ਤੁਸੀਂ ਕਰੋ ਵੀ ਵਪਾਰ ਜਿਹੜਾ ਖੁੱਲੇ ਤੇ
ਵਪਾਰਕ ਵਾਸਤੇ ਪੰਜਾਬ ਦਾ ਬਾਰਡਰ ਖੁੱਲ੍ਹਣਾ ਚਾਹੀਦਾ। ਜੇ ਦੂਜੇ ਸਟੇਟਾਂ ਦੇ ਵਪਾਰ ਬਾਰਡਰ ਖੁੱਲ੍ਹੇ ਨੇ ਤਾਂ ਪੰਜਾਬ ਦਾ ਵੀ ਖੁੱਲ੍ਹਣਾ ਚਾਹੀਦਾ। ਬਰਾਬਰ ਅਧਿਕਾਰ ਮਿਲਣਾ ਚਾਹੀਦਾ ਸਾਨੂੰ ਵਪਾਰ ਕਰਨ ਦਾ।
ਤਾਂ ਬਾਰਡਰ ਜਿਹੜੇ ਆ ਉਹ ਖੁੱਲੇ ਚਾਹੀਦੇ ਨੇ ਤਾਂ ਕਿ ਜਿਹੜਾ ਵਪਾਰ ਵਧੇ। ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਣੇ। ਭਾਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਅ, ਲੋਕ ਸਭਾ ਇਲੈਕਸ਼ਨ ਆ ਗਏ ਨੇ, ਕੀ ਮੁੱਦੇ ਨੇ ਇਸ ਵਾਰ ਜਿਹੜੇ ਲੋਕ ਸਭਾ ਇਲੈਕਸ਼ਨ ਦੇ ਰਹਿਣ?
ਮੁੱਦੇ ਜੀ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਨੇ ਜੀ, ਲੇਕਿਨ ਜਦੋਂ ਚੋਣ ਆਉਂਦੀ ਆ ਉਦੋਂ ਵਾਅਦੇ ਪੂਰੇ ਹੁੰਦੇ ਨੇ, ਬਾਅਦ ਚ ਚੋਣ ਜਿੱਤ ਜਾਂਦੇ ਆ ਫਿਰ ਕੋਈ ਵਾਅਦਾ ਨਹੀਂ ਪੂਰਾ ਹੁੰਦਾ ਜੀ। ਆਪਣੇ ਪੰਜਾਬ ਦੇ ਵਿੱਚ ਬਹੁਤ ਮਸਲੇ ਆ ਜੀ, ਗਰੀਬ ਗਰੀਬਾਂ ਦੇ ਹੱਕ 'ਚ ਕੋਈ ਨਹੀਂ ਖੜਦਾ। ਜਿਹੜਾ ਕੋਈ ਵੀ ਮੰਤਰੀ ਬਣ ਜਾਂਦਾ, ਐਮਪੀ ਬਣ ਜਾਂਦਾ, ਠੀਕ ਹੈ ਜੀ, ਆਪਣਾ ਕੰਮ ਕੱਢ ਕੇ ਮੁੜ ਕੇ ਫਿਰ ਕਿਸੇ ਵੱਲ ਨਹੀਂ ਤੱਕਦਾ, ਠੀਕ ਹੈ ਜੀ। ਇੱਧਰ ਲੇਬਰ ਕੋਰਟ ਦੇ ਵਿੱਚ ਵੀ ਜਾ ਕੇ ਆਪਾਂ, ਮੈਂ ਤਾਂ ਦੇਖਦਾ ਜਾ ਕੇ, ਉੱਥੇ ਵਿੱਚ ਨਾ ਕੋਈ ਕਿਸੇ ਦੀ ਸਕਾਲਰਸ਼ਿਪ ਆ ਰਹੀ ਆ ਜੀ ਬੱਚਿਆਂ ਦੀ। ਮੈਨੂੰ ਦੋ ਹਜ਼ਾਰ ਵੀਹ ਦੇ ਫਾਰਮ ਭਰੇ ਨੇ, ਬੱਚਿਆਂ ਦੀ ਸਕਾਲਰਸ਼ਿਪ ਤੱਕ ਨਹੀਂ ਆਈ। ਹਾਂਜੀ, ਠੀਕ ਹੈ ਜੀ, ਕੋਈ ਸੁਣਵਾਈ ਨਹੀਂ ਆ ਜੀ। ਕੋਈ ਅਫਸਰ ਕਹਿੰਦੇ ਜੀ ਕੋਈ ਅਫਸਰ ਨਹੀਂ ਹੈ। ਹਾਂਜੀ, ਅਫਸਰ ਨਹੀਂ ਹੈ ਤਾਂ ਫਿਰ ਉਹਨਾਂ ਦੀ ਪੋਸਟਾਂ ਭਰੋ ਜੀ। ਉਹ ਤਾਂ ਜਿਹੜੇ ਚਾਰ ਅਫਸਰ ਹੈਗੇ ਉਹ ਵਿਹਲੇ ਤਨਖਾਹਾਂ ਲੈ ਕੇ ਲੰਘ ਜਾਂਦੇ ਆ ਜੀ।
ਹਾਂਜੀ, ਪੰਜਾਬ ਦੇ ਮਸਲੇ ਬਹੁਤ ਆ ਜੀ, ਪਰ ਕੋਈ ਧਿਆਨ ਨਹੀਂ ਦੇ ਰਹੇ। ਸਰਕਾਰ ਬਣ ਜਾਂਦੀ ਆ, ਮੁੜ ਕੇ ਕਿਸੇ ਬੰਨੇ ਪਬਲਿਕ ਵੱਲ ਧਿਆਨ ਨਹੀਂ ਦਿੰਦੀ ਜੀ।
ਮਤਲਬ ਵਾਅਦੇ ਕੀਤੇ ਜਾਂਦੇ ਪਰ ਵਾਅਦੇ ਪੂਰੇ ਨਹੀਂ ਹੁੰਦੇ।
ਹਾਂ, ਵਾਅਦੇ ਪੂਰੇ ਨਹੀਂ ਹੁੰਦੇ ਜੀ। ਆਪਾਂ ਤਾਂ ਕਹਿੰਦੇ ਆ ਜੀ, ਆਪਾਂ ਪਬਲਿਕ, ਆਪਾਂ ਵੋਟਾਂ ਪਾਉਂਦੇ ਆ, ਆਪਾਂ ਵੋਟਾਂ ਪਾ ਕੇ ਮੁੜ ਕੇ ਉਹਨਾਂ ਦੇ ਮੂੰਹ ਵੱਲ ਤੱਕਦੇ ਆ ਜੀ। ਠੀਕ ਆ ਜੀ।
ਤੁਸੀਂ ਹੁਣ ਇਸ ਵਾਰ ਜਿਹੜਾ ਆਪਣਾ ਵੋਟ ਦੇਣਾ ਚਾਹੋਗੇ, ਕਿਸ ਤਰ੍ਹਾਂ ਦੇ ਨੁਮਾਇੰਦੇ ਨੂੰ ਦੇਣਾ ਚਾਹੋਗੇ ਤੇ ਆਪਣੇ ਉਮੀਦੇ ਤੋਂ ਨੁਮਾਇੰਦੇ ਤੋਂ ਕੀ ਉਮੀਦ ਕਰਦੇ ਹੋ ਤੁਸੀਂ ਕੀ?
ਹਾਂਜੀ, ਆਪਾਂ ਜੇ ਜਿਹਨੂੰ ਵੋਟ ਦਵਾਂਗੇ ਜੀ, ਐਰਕਾ ਸੋਚ ਸਮਝ ਕੇ ਦਵਾਂਗੇ। ਆਪਾਂ ਤਾਂ ਅੱਗੇ ਜਿੱਧਰ ਨੂੰ ਮਨ ਕਰਦਾ ਸੀ ਪਾ ਦਈਦੀ ਸੀ। ਐਰਕਾ ਬਿਲਕੁਲ ਸੂਝਵਾਨ ਸੋਚ ਸਮਝ ਕੇ ਪਾਵਾਂਗੇ ਵੀ ਭਾਈ ਕਿਹਨੂੰ ਵੋਟ ਪਾਉਣੀ ਆ, ਜਿਹੜਾ ਅਗਲਾ ਸਾਡਾ ਕੰਮ ਕਰੇ। ਠੀਕ ਆ ਜੀ। ਇਹ ਨਹੀਂ ਵੀ ਸਾਡੇ ਕੰਮ ਕਰੇ, ਸਾਰੀ ਦੁਨੀਆ ਦੇ ਕੰਮ ਕਰੇ, ਹਨਾ ਜੀ, ਪਬਲਿਕ ਦੇ ਕੰਮ ਕਰੇ। ਕੰਮ ਬਹੁਤ ਹੋਣ ਵਾਲੇ ਆ ਜੀ, ਪਰ ਧਿਆਨ ਨਹੀਂ ਦੇ ਰਹੇ।
ਕਿ ਹਲਕਾ ਫਤਿਹਗੜ੍ਹ ਸਾਹਿਬ ਦੇ ਕੀ ਮੁੱਦੇ ਨੇ ਜਿਹੜੇ ਬੜੇ ਨੇ, ਜਿਹੜੇ ਪਹਿਲ ਦੇ ਆਧਾਰ ਤੇ ਹੱਲ ਹੋਣੇ ਚਾਹੁੰਦੇ ਆ, ਤੁਸੀਂ ਚਾਹੁੰਦੇ ਹੋ ਵੀ ਹੱਲ ਹੋਣੇ ਚਾਹੀਦੇ ਨੇ?
ਹਾਂ, ਸਭ ਤੋਂ ਵੱਡੀ ਗੱਲ ਤੇ ਇਹ ਆ ਜੀ ਵੀ ਰੁਜ਼ਗਾਰ ਨਹੀਂ ਹੈਗਾ। ਰੁਜ਼ਗਾਰ ਸਭ ਤੋਂ ਮੇਨ ਮੁੱਦਾ ਵਾ। ਠੀਕ ਆ ਜੀ। ਸਿੱਖਿਆ ਵੱਲ ਵੀ ਧਿਆਨ ਦੇਣਾ ਚਾਹੀਦਾ ਵਾ, ਬਾਕੀ ਮੈਡੀਕਲ ਦਾ ਸਹੂਲਤ ਵੀ ਹੋਣੀ ਚਾਹੀਦੀ ਆ। ਠੀਕ ਹੈ ਜੀ। ਇਹਨਾਂ ਦੇ ਵਿੱਚ ਦੋ ਚੀਜ਼ਾਂ ਦਾ ਮੇਨ ਵਾ, ਠੀਕ ਹੈ ਜੀ। ਇੱਕ ਤਾਂ ਪੜ੍ਹਾਈ ਦਾ, ਸਿੱਖਿਆ ਦਾ ਮੁੱਦਾ ਵਾ ਤੇ ਇੱਕ ਮੈਡੀਕਲ ਦਾ ਵਾ। ਇਹ ਦੋ ਚੀਜ਼ਾਂ ਮਿਲਣਗੀਆਂ ਬੰਦੇ ਨੂੰ ਤਾਂ ਬੰਦਾ ਆਪਣਾ ਰੋਟੀ ਪਾਣੀ ਤਾਂ ਚੱਲਦਾ ਰਹਿੰਦਾ। ਕਣਕ ਵੱਲ ਤੇ ਧਿਆਨ ਨਹੀਂ ਬੰਦੇ ਦਾ, ਹਨਾ ਜੀ। ਕਣਕ ਤਾਂ ਲੈ ਕੇ ਵੀ ਖਾ ਲੂਗਾ। ਰੁਜ਼ਗਾਰ ਹੋਣਾ ਚਾਹੀਦਾ, ਰੁਜ਼ਗਾਰ ਹੋਊਗਾ ਤੇ ਆਪੇ ਕਮਾ ਕੇ ਖਾਊਗਾ ਜੀ।
ਬਿਲਕੁਲ।
ਠੀਕ ਹੈ ਜੀ। ਆਪਾਂ ਨੂੰ ਨੌਕਰੀ ਦੇ ਦੇਣਾ, ਆਪਣੇ ਨੂੰ ਬੱਚਿਆਂ ਦੇ ਬੱਚਿਆਂ ਨੂੰ ਨੌਕਰੀ ਦੇਣਾ। ਬਾਕੀ ਨਸ਼ਾ ਖਤਮ ਹੋਣਾ ਚਾਹੀਦਾ ਜੀ। ਪੰਜਾਬ ਦੇ ਵਿੱਚ ਮਾਵਾਂ ਦੇ ਪੁੱਤ ਮਰ ਰਹੇ ਨੇ, ਇਹ ਸਭ ਤੋਂ ਵੱਡਾ ਮੁੱਦਾ ਵਾ। ਨਸ਼ਾ ਖਤਮ ਹੋਣਾ ਚਾਹੀਦਾ। ਚਿੱਟੇ ਦੇ ਆਦੀ ਨੇ ਬੱਚੇ, ਛੋਟੀ ਛੋਟੀ ਉਮਰ ਦੇ ਬੱਚੇ ਜਿਹੜੇ ਨਸ਼ਾ ਕਰ ਰਹੇ ਨੇ, ਇਹਨਾਂ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢੇ ਸਰਕਾਰ। ਸਰਕਾਰ ਦੇ ਹੱਥ ਸਾਰਾ ਕੁਝ ਹੁੰਦਾ ਜੀ, ਚਾਹਵੇ ਤਾਂ ਇੱਕ ਘੰਟੇ ਦੇ ਵਿੱਚ ਨਸ਼ਾ ਨਸ਼ਾ ਖਤਮ ਹੋ ਸਕਦਾ। ਨਸ਼ੇ ਦੇ ਮੁੱਦੇ ਤੇ ਸਭ ਤੋਂ ਗੰਭੀਰ ਮੁੱਦਾ ਇਹੋ ਹੀ ਆ ਜੀ, ਨਸ਼ਾ ਖਤਮ ਹੋਣਾ ਚਾਹੀਦਾ ਪੰਜਾਬ ਦੇ ਵਿੱਚੋਂ। ਹਾਂਜੀ।
ਤੇ ਪੰਜਾਬ 'ਚ ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਨਸ਼ੇ ਦਾ ਨਸ਼ੇ ਦਾ ਇਹ ਨਸ਼ਾ ਜਿਹੜਾ ਇਹ ਖਤਮ ਹੋਣਾ ਚਾਹੀਦਾ। ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਜਿਹੜਾ ਨਸ਼ਾ ਇੱਥੇ ਪੰਜਾਬ ਵਿੱਚ ਸਪਲਾਈ ਹੁੰਦਾ ਉਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਤਰੀਕੇ ਨਾਲ ਬੰਦ ਕੀਤਾ ਜਾਵੇ ਤਾਂ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਆ ਜਿਹੜੀ ਉਹ ਨਸ਼ੇ ਤੋਂ ਬਚ ਸਕੇ। ਭਾਜੀ, ਕੀ ਨਾਮ ਹੈ ਤੁਹਾਡਾ?
ਅ, ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਚਰਨਜੀਤ ਜੀ, ਲੋਕ ਸਭਾ ਇਲੈਕਸ਼ਨ ਆ ਗਏ ਨੇ, ਕੀ ਇਸ ਇਲੈਕਸ਼ਨ ਵਿੱਚ ਕੀ ਮੁੱਦੇ ਰਹਿਣਗੇ ਜਿਹੜੇ ਲੋਕਾਂ ਦੇ ਨੇ ਇਸ ਵਕਤ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ?
ਮੁੱਦੇ ਤਾਂ ਸਰ ਐਵੇਂ ਨੇ, ਜਿਵੇਂ ਦੇਖੋ ਕਿ ਹੁਣ ਜਿਹੜਾ ਲਾਈਨ ਆਰਡਰ ਆ ਉਹ ਬਿਲਕੁਲ ਜ਼ੀਰੋ ਹੋ ਚੁੱਕਿਆ। ਮੇਰੀ ਉਮਰ ਉਰੇ ਨਿਕਲ ਗਈ, ਘੱਟੋ ਘੱਟ ਮੈਂ ਚੁਤਾਲੀ ਸਾਲ ਦੀ ਉਮਰ ਹੋ ਗਈ, ਪਰ ਮੈਂ ਜ਼ਿੰਦਗੀ 'ਚ ਹੁਣ ਹਫ਼ਤੇ ਦੇ ਵਿੱਚ ਦੋ ਵਾਰੀ ਉਰੇ ਅਹ, ਗੋਬਿੰਦਗੜ੍ਹ ਵਿੱਚ ਗੋਲੀ ਚੱਲਣ ਦੇ ਚਾਂਸ ਸੁਣ ਲਏ। ਇੱਕ ਆਪਣੇ ਮਰਡਰ ਹੋਇਆ, ਗਲਾ ਕੱਟਦਾ ਰਾਤ ਨੂੰ ਪ੍ਰਵਾਸੀ ਮਜ਼ਦੂਰ ਦਾ। ਲਾਅ ਐਂਡ ਆਰਡਰ ਤਾਂ ਬਿਲਕੁਲ ਠੱਪੇ ਹੋ ਗਿਆ, ਫੇਲ ਹੋ ਗਿਆ ਸਿਸਟਮ। ਤੇ ਮੇਨ ਮੁੱਦਾ ਸਾਡਾ ਲਾਅ ਐਂਡ ਆਰਡਰ ਤੇ ਕਿ ਜਿਹੜੀ ਸਰਕਾਰ ਜਾਂ ਨੁਮਾਇੰਦਾ ਧਿਆਨ ਦਊਗਾ ਤਾਂ ਪਹਿਲ ਦੇ ਆਧਾਰ ਤੇ ਉਹਨੂੰ ਅਸੀਂ ਚੁਣਨ ਦੀ ਕੋਸ਼ਿਸ਼ ਕਰਾਂਗੇ।
ਕੀ ਉਮੀਦ ਕਰਦੇ ਹੋ ਤੁਸੀਂ ਆਪਣੇ ਨੁਮਾਇੰਦੇ ਤੋਂ?
ਨੁਮਾਇੰਦੇ ਤੋਂ ਸਰ, ਇੱਕ ਤਾਂ ਆਪਾਂ ਨੇ ਲਾਅ ਐਂਡ ਆਰਡਰ ਦਾ ਤੁਹਾਨੂੰ ਦੱਸਿਆ ਕਿ ਜਿਹੜਾ ਕਿ ਇਹਨਾਂ ਨੂੰ ਠੱਲ ਪਾ ਸਕੇ, ਜਿਹੜੇ ਲਾ ਲਓ ਕਿ ਪਬਲਿਕ ਨੂੰ ਹਰਾਸ ਕਰ ਰਹੇ ਨੇ, ਲੁੱਟਾਂ ਖੋਹਾਂ ਕਰ ਰਹੇ ਨੇ, ਮਰਡਰ ਕਰ ਰਹੇ ਨੇ। ਤੇ ਦੂਜਾ ਨੰਬਰ ਇੱਕ ਨਸ਼ਾ ਬਹੁਤ ਜ਼ਿਆਦਾ ਉਰੇ, ਪਹਿਲਾਂ ਵੀ ਸਾਡੇ ਵੀਰ ਜੀ ਨੇ ਦੱਸਿਆ ਕਿ ਨਸ਼ਾ ਬਹੁਤ ਪ੍ਰਭਾਵਿਤ ਆ ਉਰੇ। ਕਈ ਏਰੀਆ ਨੇ ਜਿੱਥੇ ਕਿ ਦਿਨ ਦਿਹਾੜੀ ਚੱਲਦਾ, ਪੁਲਿਸ ਵੱਲੋਂ ਵੀ ਗਸ਼ਤ ਕੀਤੀ ਜਾਂਦੀ ਆ, ਪਰ ਮੌਕੇ ਤੇ ਉਰਦ ਫੁਰਦ ਹੋ ਜਾਂਦੀਆਂ ਚੀਜ਼ਾਂ ਕਰੀਆਂ ਜਾਂਦੀਆਂ, ਸਮਝ ਨਹੀਂ ਆਉਂਦਾ ਕਿ ਚੱਲ ਕੀ ਰਿਹਾ।
ਤਾਂ ਹਰ ਜਿਹੜਾ ਨਸ਼ਾ ਇੱਕ ਬੜਾ ਮੁੱਦਾ ਹੈ, ਹਰ ਵਿਅਕਤੀ ਚਾਹੁੰਦਾ ਜਿਹੜਾ ਨਸ਼ਾ ਹੈ ਉਹ ਖਤਮ ਹੋਣਾ ਚਾਹੀਦਾ ਹੈ। ਤੇ ਕੁਝ ਹੋਰ ਲੋਕ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਵੀ ਆਪਾਂ ਗੱਲ ਕਰ ਲੈਂਦੇ ਆ ਕੀ ਮੁੱਦੇ ਰਹਿਣਗੇ ਇਸ ਵਾਰ ਲੋਕ ਸਭਾ ਇਲੈਕਸ਼ਨ ਵਿੱਚ ਤੇ ਕੀ ਚਾਹੁੰਦੇ ਨੇ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਾਲ ਸਿੰਘ ਲਾਲੀ ਹੈ ਜੀ।
ਲਾਲ ਸਿੰਘ ਜੀ, ਲੋਕ ਸਭਾ ਇਲੈਕਸ਼ਨ ਆ ਚੁੱਕੇ ਨੇ, ਕੀ ਮੁੱਦੇ ਨੇ ਜਿਹੜੇ ਇਸ ਵਾਰ ਲੋਕ ਸਭਾ ਇਲੈਕਸ਼ਨ 'ਚ ਰਹਿਣਗੇ ਤੇ ਜਿਹਨੂੰ ਦੇਖ ਕੇ ਤੁਸੀਂ ਆਪਣਾ ਵੋਟ ਕਰਨਾ ਚਾਹੋਗੇ ਤੇ ਆਪਣਾ ਉਮੀਦਵਾਰ ਚੁਣਨਾ ਚਾਹੋਗੇ?
ਜੀ ਸਰ। ਦੇਖੋ, ਉਮੀਦਵਾਰ ਪੜ੍ਹਿਆ ਲਿਖਿਆ ਹੋਵੇ, ਠੀਕ ਹੈ, ਸੰਸਦ ਜਾ ਕੇ ਸਾਡੀ ਗੱਲ ਰੱਖੇ। ਜਿਵੇਂ ਹੁਣ ਡਾਕਟਰ ਅਮਰ ਸਿੰਘ ਨੇ, ਸਾਡੇ ਮੈਂਬਰ ਆਫ ਪਾਰਲੀਮੈਂਟ ਪਹਿਲਾਂ ਵੀ ਰਹੇ ਨੇ, ਉਹਨਾਂ ਦੀ ਸੌ ਚੋਂ ਸੱਠ ਪਰਸੈਂਟ ਜਿਹੜੀ ਸੀ ਡਿਊਟੀ ਜਾਂ ਆਪਣੀ ਲਾ ਲਓ ਵੀ ਹਾਜ਼ਰੀ, ਉਹ ਲੋਕ ਸਭਾ ਤੇ ਮੋਦੀ ਦੇ ਉੱਥੇ ਸੀ। ਤੇ ਅਸੀਂ ਕਹਿੰਦੇ ਆ ਵੀ ਸਾਨੂੰ ਇਹੋ ਜਿਹਾ ਉਮੀਦਵਾਰ ਮਿਲੇ ਜਿਹੜਾ ਸਾਡੀਆਂ ਗੱਲਾਂ ਚੱਕੇ ਉੱਥੇ ਜਾ ਕੇ ਸਾਡੇ ਸ਼ਹਿਰ ਦੇ, ਸਾਡੇ ਹਲਕੇ ਦੇ ਮੁੱਦੇ, ਠੀਕ ਹੈ ਨਾ। ਤੇ ਪਹਿਲਾ ਮੁੱਦਾ ਜਿਵੇਂ ਹੁਣ ਚਰਨਜੀਤ ਜੀ ਨੇ ਵੀ ਕਿਹਾ, ਹੋਰਾਂ ਨੇ ਵੀ ਕਿਹਾ ਵੀ ਨਸ਼ਾ ਪੰਜਾਬ 'ਚ ਬਹੁਤ ਹੋ ਚੁੱਕਾ ਹੈ, ਠੀਕ ਹੈ, ਨਸ਼ਾ ਖਤਮ ਹੋਣਾ ਚਾਹੀਦਾ, ਇੱਕ ਗੈਂਗਸਟਰਵਾਦ ਖਤਮ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਜਦ ਦੀ ਇਹ ਸਰਕਾਰ ਆਈ ਹੈ ਪੰਜਾਬ ਦੇ ਵਿੱਚ, ਇਹ ਫੇਲ ਸਰਕਾਰ ਹੈ ਜੀ। ਇਹਦੇ ਦੇਖੋ ਨਸ਼ਾ ਨਹੀਂ ਇਹਨਾਂ ਦਾ ਮੁੱਕਿਆ, ਗੈਂਗਸਟਰ ਇਹਨਾਂ ਦਾ ਨਹੀਂ ਮੁੱਕਿਆ। ਹੁਣ ਜਿਵੇਂ ਕਿ ਆਪਣੇ ਗੋਬਿੰਦਗੜ੍ਹ ਦੀ ਗੱਲ, ਹਫ਼ਤੇ ਤਿੰਨ ਵਾਰ ਦੋ ਵਾਰ ਗੋਲੀ ਚੱਲ ਗਈ ਜੀ, ਇੱਕ ਚੌੜੇ ਬਾਜ਼ਾਰ ਚੱਲੀ ਹੈ, ਇੱਕ ਕਿਸੇ ਦੇ ਘਰ ਦੇ ਮੂਹਰੇ ਗੋਲੀਆਂ ਮਾਰ ਗਏ। ਤੇ ਕੱਲ੍ਹ ਹੀ ਸ਼ਾਮ ਦੀ ਗੱਲ ਹੈ, ਸਵੇਰ ਦੀ ਗੱਲ ਹੈ, ਮਾਰਨਿੰਗ ਦਸ ਵਜੇ ਦੀ, ਸਤਨਾਮ ਢਾਬੇ ਦੇ ਕੋਲ ਲੇਡੀ ਜਾਂਦੀ ਦੀ ਬਾਲੀ ਖੋਲੀ। ਦੇਖੋ ਬਜ਼ੁਰਗ ਦੀ ਬਾਲੀ ਖੋਲੇ, ਚਲੋ ਬੰਦੇ ਨੇ ਫੜ ਲਿਆ ਉਹਨੂੰ, ਕੁੱਟਿਆ ਕੱਟਿਆ, ਥਾਣੇ ਦਿੱਤਾ। ਇਹ ਜਿਹੀ ਤਾਂ ਵਾਰਦਾਤ ਹੁੰਦੀ ਹੈ ਰੋਜ਼। ਆਹ ਹੁਣ ਜੀਪੀਐਸ ਸਕੂਲ ਦੇ ਮੂਹਰੇ ਤੁਸੀਂ ਦੇਖਿਆ ਕਤਲ ਹੋ ਗਿਆ ਭਈਏ ਦਾ। ਪੰਜਾਬ ਦਾ ਲਾਅ ਆਰਡਰ ਤਾਂ ਹੈ ਹੀ ਨਹੀਂ, ਕਾਨੂੰਨ ਵਿਵਸਥਾ ਦੀ ਕੋਈ ਨਾਂ ਦੀ ਚੀਜ਼ ਹੈਗੀ ਦੱਸੋ ਮੈਨੂੰ। ਇਸ ਲਈ ਅਸੀਂ ਕਹਿੰਦੇ ਵੀ ਸਾਡਾ ਜਿਹੜਾ ਉਮੀਦਵਾਰ ਹੋਵੇ ਪੜ੍ਹਿਆ ਲਿਖਿਆ ਹੋਵੇ, ਜਿਹੜੀ ਸਾਡੀ ਗੱਲ ਚੱਕ ਕੇ ਸਾਡੇ ਹਲਕੇ ਅਮਲੋਹ ਦੇ, ਜਿਵੇਂ ਕਿ ਹੁਣ ਦੱਸਿਆ ਸਾਡੇ ਵੀਰ ਜੀ ਨੇ ਵੀ ਇੱਥੇ ਟ੍ਰੇਨ ਨਹੀਂ ਰੁਕਦੀ ਮੰਡੀ ਗੋਬਿੰਦਗੜ੍ਹ, ਐਡਾ ਵੱਡਾ ਸ਼ਹਿਰ ਹੈ, ਲੋਹੇ ਦਾ ਵਪਾਰ ਹੈ ਇੱਥੇ, ਐਡਾ ਤਗੜਾ ਲੋਹੇ ਦਾ ਵਪਾਰ ਹੈ। ਤੇ ਇੱਕ ਸਾਡਾ ਹੋਰ ਸੁਣ ਲਓ ਜੀ, ਪੰਜਾਬ ਸਰਕਾਰ ਆਈ ਹੈ, ਸਾਡਾ ਬੱਸ ਸਟੈਂਡ ਦਾ ਹਾਲ ਦੇਖ ਲਓ ਜਾ ਕੇ, ਉਹ ਟਰੱਕ ਸਟੈਂਡ ਹੈ, ਬੱਸ ਸਟੈਂਡ ਨਹੀਂ ਹੈਗਾ ਜੀ ਉਹ। ਉਹ ਬੱਸ ਸਟੈਂਡ ਤਾਂ ਬਣਿਆ ਹੀ ਨਹੀਂ ਮਿਲਾ, ਟਰੱਕ ਸਟੈਂਡ ਬਣਿਆ ਉਹ। ਇਸ ਲਈ ਲੋਕ ਸਰਕਾਰ ਸਾਡੇ ਮਾਨ ਸਾਹਿਬ ਵੀ ਸਾਡੀਆਂ ਇੱਥੇ ਕੋਈ ਧਿਆਨ ਨਹੀਂ ਦੇ ਰਹੇ, ਗੋਬਿੰਦਗੜ੍ਹ ਤੇ ਜਮਾਂ ਧਿਆਨ ਨਹੀਂ ਹੈਗਾ। ਅਸੀਂ ਕਹਿੰਦੇ ਗੋਬਿੰਦਗੜ੍ਹ ਦੇ ਵਿੱਚ ਧਿਆਨ ਦਿੱਤਾ ਜਾਵੇ। ਇੰਨਾ ਟੈਕਸ ਜਾਂਦਾ ਇੱਥੋਂ, ਇੰਨਾ ਟੈਕਸ ਇਕੱਠਾ ਹੁੰਦਾ ਹੈ, ਜੀ ਐਸ ਟੀ ਇੰਨਾ ਇਕੱਠਾ ਕਰਕੇ ਜਾਂਦੇ ਨੇ ਇਹ, ਠੀਕ ਹੈ ਨਾ। ਅਸੀਂ ਤਾਂ ਇਹੀ ਕਹਿੰਦੇ ਵੀ ਸੱਚੇ ਪਾਤਸ਼ਾਹ ਵੀ ਸਾਨੂੰ ਵਧੀਆ ਨਹੀਂ ਕੋਈ ਸਾਡਾ ਜਿਹੜਾ ਉਮੀਦਵਾਰ ਹੋਵੇ ਉਹਨੂੰ ਜਿਤਾ ਸਕੀਏ ਅਸੀਂ, ਠੀਕ ਹੈ।
ਸਰਕਾਰ ਕਿਸ ਤਰ੍ਹਾਂ ਦੀ ਚੁਣਨਾ ਚਾਹੋਗੇ? ਸਰਕਾਰ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਸੈਂਟਰ ਵਿੱਚ?
ਦੇਖੋ ਸਰਕਾਰ ਤਾਂ ਵਧੀਆ ਸਰਕਾਰ ਹੋਵੇ, ਲੋਕਾਂ ਦੇ ਮੁੱਦੇ ਚੱਕੇ, ਲੋਕਾਂ ਦੇ ਕੰਮ ਹੋਣ। ਦੇਖੋ ਰੁਜ਼ਗਾਰ, ਪਹਿਲੀ ਗੱਲ ਤਾਂ ਰੁਜ਼ਗਾਰ ਹੈ ਜੀ, ਜਿਹੜਾ ਰੁਜ਼ਗਾਰ ਹੋਣਾ ਚਾਹੀਦਾ ਲੋਕਾਂ ਵਾਸਤੇ, ਲੋਕਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ। ਦੇਖੋ ਜੇ ਬੇਰੁਜ਼ਗਾਰ ਹੁੰਦਾ ਬੰਦਾ ਤਾਂ ਹੀ ਉਹ ਨਸ਼ੇ ਕੰਨੀ ਜਾਂਦਾ, ਚਾਹੇ ਚੋਰੀ ਡਕੈਤੀ ਜਾਂਦਾ। ਜੇ ਬੰਦਾ ਕੰਮ ਤੇ ਲੱਗਿਆ ਹੁੰਦਾ, ਉਹ ਆਪਣੇ ਕੰਮਕਾਰ 'ਚ ਬਿਜੀ ਰਹਿੰਦਾ। ਹੁਣ ਪੜ੍ਹੇ ਲਿਖੇ ਲੋਕ ਅੱਜ ਕੱਲ੍ਹ ਦੇਖੋ ਬਾਹਰ ਦੀ ਹੋੜ ਲੱਗੀ ਹੋਈ ਆ, ਕੋਈ ਕੈਨੇਡਾ ਜਾਣਾ, ਕੋਈ ਆਸਟ੍ਰੇਲੀਆ ਜਾਣਾ, ਕੋਈ ਨਿਊਜ਼ੀਲੈਂਡ ਜਾਣਾ। ਬੱਚੇ ਰਹਿੰਦਾ ਹੀ ਨਹੀਂ ਇੱਥੇ, ਰਹਿ ਕੇ ਖੁਸ਼ ਹੀ ਨਹੀਂ ਬੱਚਾ ਇੱਥੇ, ਕਿਉਂਕਿ ਦੇਖੋ ਜੇ ਇੱਥੇ ਬੱਚਾ ਰਹਿੰਦਾ ਮਾਂ ਪਿਓ ਨੂੰ ਫਿਕਰ ਰਹਿੰਦਾ, ਉਹ ਜਦ ਤੱਕ ਘਰੇ ਨਹੀਂ ਵੜਦਾ ਮਾਂ ਪਿਓ ਨੂੰ ਫਿਕਰ ਹੀ ਰਹਿੰਦਾ ਜੀ ਬੱਚਾ ਸਾਡਾ ਘਰੇ ਨਹੀਂ ਆਏਗਾ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਰਕਾਰ ਬਣੇ। ਹੁਣ ਮੋਦੀ ਸਰਕਾਰ ਹੈ, ਦੇਖੋ ਕੀ ਹਾਲ ਕੀਤਾ ਦਸ ਸਾਲ ਦੇ ਵਿੱਚ ਸਾਡੇ, ਕੀ ਹਾਲ ਹੈ? ਕੋਈ ਹੈਗਾ ਹਾਲ ਕੋਈ ਦੱਸੋ ਮੈਨੂੰ? ਨੋਟਬੰਦੀ ਇਹਨੇ ਕਰਤੀ, ਜੀਐਸਟੀ ਇਹਨੇ ਕਰਤੀ।
ਕੀ ਕੀ ਹੁਣ ਤੁਸੀਂ ਚਾਹੁੰਦੇ, ਕਿਉਂਕਿ ਇੰਡਸਟਰੀ ਦਾ ਐਡਾ ਬੜਾ ਇੰਡਸਟਰੀਅਲ ਹੱਬ ਹੈ, ਕੀ ਚਾਹੁੰਦੇ ਹੋ ਵੀ ਇੰਡਸਟਰੀ ਲਈ ਕੀ ਹੋਣਾ ਚਾਹੀਦਾ ਹੈ?
ਇੰਡਸਟਰੀ ਲਈ ਵਧੀਆ ਕੰਮ ਕਾਰ ਹੋਣਾ ਚਾਹੀਦਾ ਜੀ, ਇੰਡਸਟਰੀ ਫੁੱਲਣੀ ਚਾਹੀਦੀ ਹੈ। ਦੇਖੋ ਇੱਥੇ ਸਕ੍ਰੈਪ ਦਾ ਕੰਮ ਹੈ ਜੀ, ਗੱਡੀਆਂ ਰੋਡ ਤੇ ਕੋਈ ਟਰੱਕ ਸਟੂਲ ਨਹੀਂ ਹੈਗਾ, ਗੱਡੀਆਂ ਖੜ੍ਹਨ ਦਾ ਕੋਈ ਹੈ ਨਹੀਂ ਵਾਦਾ, ਤੁਸੀਂ ਰੋਡ ਤੇ ਲਾ ਕੇ ਸਾਈਡ ਤੇ ਗੱਡੀ ਖੜੀ ਹੁੰਦੀਆਂ ਨੇ। ਇੰਡਸਟਰੀ ਮੰਡੀ ਗੋਬਿੰਦਗੜ੍ਹ ਹੈ, ਏਸ਼ੀਆ ਸਭ ਤੋਂ ਬੜੀ ਮੰਡੀ ਹੈ ਜੀ ਗੋਬਿੰਦਗੜ੍ਹ। ਤੁਸੀਂ ਸੁਣਿਆ ਹੋਊਗਾ ਵੀ ਏਸ਼ੀਆ 'ਚ ਇੱਕ ਨੰਬਰ ਤੇ ਹੈ ਗੋਬਿੰਦਗੜ੍ਹ, ਉਹਦੇ ਲਈ ਕੋਈ ਸੋਚਦਾ ਨਹੀਂ ਹੈਗਾ ਏਸ਼ੀਆ ਦੇ ਗੋਬਿੰਦਗੜ੍ਹ ਨੂੰ। ਦੱਸੋ ਤੁਸੀਂ ਆਪ ਪੜ੍ਹੇ ਲਿਖੇ ਹੋ, ਤੁਸੀਂ ਸਾਡੇ ਸ਼ਹਿਰ ਦੇ ਵਾਸੀ ਹੋ, ਦੇਖ ਲਓ ਕੀ ਹਾਲ ਹੈ, ਰੋਡ ਤੇ ਟਰੱਕਾਂ ਦਾ ਬੁਰਾ ਹਾਲ ਹੈ, ਕੋਈ ਹੋਰ ਬੁਰਾ ਹਾਲ ਹੈ। ਅਸੀਂ ਕਹਿੰਦੇ ਵੀ ਜੇ ਮੋਦੀ ਆ ਗਿਆ ਤਾਂ ਬਸ ਲੋਕਾਂ ਦੇ ਭਾਂਡੇ ਵਿਕ ਜਾਣੇ ਜੀ।
ਤਾਂ ਇੰਡਸਟਰੀਅਲ ਹੱਬ ਹੈ, ਇੰਡਸਟਰੀ ਦੀ ਇੰਡਸਟਰੀ ਬਾਰੇ ਸੋਚਣਾ ਚਾਹੀਦਾ। ਇੰਡਸਟਰੀਅਲ ਜਿਹੜੀ ਜ਼ੋਨ ਹੈ, ਇੰਡਸਟਰੀ ਬਾਰੇ ਕੁਝ ਨਵੇਂ ਪ੍ਰੋਜੈਕਟ ਲਿਆਉਣੇ ਚਾਹੀਦੇ ਨੇ ਤਾਂ ਕਿ ਜਿਹੜੀ ਇੰਡਸਟਰੀ ਪ੍ਰਫੁੱਲਿਤ ਹੋਵੇ ਤੇ ਲੋਕਾਂ ਨੂੰ ਰੋਜ਼ਗਾਰ ਮਿਲੇ। ਕੀ ਨਾਮ ਆ ਭਾਜੀ ਆਪਣਾ?
ਮੈਂ ਜੀ, ਮੇਰਾ ਨਾਮ ਹੈਗਾ ਵਿਨੀਤ ਕੁਮਾਰ ਬਿੱਟੂ ਜੀ, ਐਮਸੀ ਵਾਰਡ ਨੰਬਰ ਬਾਈ ਤੋਂ ਜੀ।
ਐਮ ਸਾਹਿਬ, ਲੋਕ ਸਭਾ ਇਲੈਕਸ਼ਨ ਨੇ, ਕੀ ਮੁੱਦੇ ਨੇ ਇਸ ਵਾਰ ਜਿਹੜੇ ਬੜੇ ਨੇ, ਜਿਹੜੇ ਇਸ ਵਾਰ ਲੋਕ ਸਭਾ ਇਲੈਕਸ਼ਨ 'ਚ ਰਹੇ?
ਹਾਂਜੀ ਹਾਂਜੀ। ਮੁੱਦੇ ਤਾਂ ਬਹੁਤ ਨੇ ਜੀ ਐਤਕੀ, ਬਹੁਤ ਬੇਰੋਜ਼ਗਾਰੀ ਬਹੁਤ ਹੈ, ਨਸ਼ਾ ਪੱਤਾ ਬਹੁਤ ਹੈ, ਇੰਨਾ ਨਸ਼ਾ ਪੱਤਾ ਹੈ ਕਿ ਜਿੰਨਾ ਮਰਜ਼ੀ ਲੈ ਲਓ, ਇੰਨਾ ਬੁਰਾ ਹਾਲ ਹੈ। ਨੌਜਵਾਨੀ ਖਤਮ ਹੋ ਰਹੀ ਹੈ। ਠੀਕ ਨਹੀਂ ਗੱਲ ਜੀ? ਨੌਜਵਾਨੀ ਖਤਮ ਹੋ ਰਹੀ ਹੈ, ਇੰਨਾ ਮਾੜਾ ਹਾਲ ਹੋਇਆ ਪਿਆ, ਕਿਸੇ ਨੂੰ ਕਾਰੋਬਾਰ ਨਹੀਂ ਮਿਲ ਰਿਹਾ। ਠੀਕ ਨਹੀਂ ਗੱਲ? ਹੁਣ ਤਾਂ ਦੇਖੋ ਜੀ, ਡਬਲ ਇੰਜਣ ਦੀ ਸਰਕਾਰ ਚਾਹੀਦੀ ਹੈ, ਜਿਹਦੀ ਸੈਂਟਰ 'ਚ ਸਰਕਾਰ ਹੈ ਉਹਦੀ ਸਰਕਾਰ ਪੰਜਾਬ 'ਚ ਚਾਹੀਦੀ ਹੈ। ਡਬਲ ਇੰਜਣ ਦੀ ਸਰਕਾਰ ਨਾਲ ਕੰਮ ਵਧੀਆ ਚੱਲਦੇ ਨੇ, ਥੱਲੇ ਵੀ ਕੰਮ ਵਧੀਆ ਚੱਲਦੇ ਨੇ, ਉੱਪਰ ਵੀ ਕੰਮ ਵਧੀਆ ਚੱਲਦੇ ਨੇ, ਤਾਂ ਹੀ ਰੁਜ਼ਗਾਰ ਮਿਲੂਗਾ ਜੀ। ਡਬਲ ਇੰਜਣ ਦੀ ਸਰਕਾਰ ਹੋਣੀ ਚਾਹੀਦੀ ਹੈ ਜੀ।
ਨੁਮਾਇੰਦਾ ਕਿਹਾ ਚਾਹੁੰਦੇ ਹੋ, ਨੁਮਾਇੰਦਾ ਕਿਹੋ ਜਿਹਾ ਹੋਣਾ ਚਾਹੀਦਾ ਤੁਹਾਡੇ?
ਨੁਮਾਇੰਦਾ ਦੇਖੋ, ਨੁਮਾਇੰਦਾ ਵਧੀਆ ਹੋਣਾ ਚਾਹੀਦਾ ਜਿਹੜਾ ਹਲਕੇ 'ਚ ਰਹਿੰਦਾ ਹੋਵੇ। ਪਹਿਲਾਂ ਸਾਡੇ ਸੀਗੇ ਜੀ ਅਮਰ ਸਿੰਘ ਜੀ, ਹਲਕੇ 'ਚ ਆਉਂਦੇ ਨਹੀਂ ਸੀਗੇ। ਖੁਦ ਮੈਂ ਪਹਿਲਾਂ ਕਾਂਗਰਸ 'ਚ ਸੀਗਾ ਜੀ, ਉਹਨੂੰ ਮੇਰਾ ਘਰ ਨਹੀਂ ਪਤਾ ਸੀਗਾ ਜੀ। ਆਹ ਲਾਲੀ ਜੀ ਸਾਡੇ ਲਾਲ ਸਿੰਘ ਜੀ ਲਾਲੀ ਨੇ, ਇਹਨਾਂ ਦਾ ਘਰ ਨਹੀਂ ਪਤਾ ਸੀਗਾ। ਫਿਰ ਇਹੋ ਜਿਹੇ ਨੂੰ ਵੋਟ ਪਾ ਕੇ ਕੀ ਫਾਇਦਾ ਜਿਹੜਾ ਹਲਕੇ 'ਚ ਹੀ ਨਾ ਰਿਹਾ ਹੋਵੇ। ਮੈਂ ਕਹਿੰਦਾ ਮੇਰੇ ਆ ਪੰਜ ਸੱਤ ਏਰੀਆ ਨੇ ਜੀ, ਕਿਸੇ ਹਲਕੇ ਦੇ ਵਿੱਚ, ਕਿਸੇ ਪਿੰਡ, ਕਿਸੇ ਮਹੱਲੇ ਦੇ ਵਿੱਚ ਆਇਆ ਹੋਵੇ, ਕਿਸੇ ਮਹੱਲੇ ਦੇ ਵਿੱਚ ਗ੍ਰਾਂਟ ਦਿੱਤੀ ਹੋਵੇ, ਮੈਂ ਅੱਜ ਹੀ ਅਸਤੀਫਾ ਦੇ ਦੂੰਗਾ ਐਮਸੀ ਪਦ ਤੋਂ।
ਲੋਕ ਸਭਾ ਹਲਕਾ ਇਤਿਹਾਸਿਕ ਹਲਕਾ ਰਿਹਾ ਹੈ ਤੇ ਕੀ ਇੱਥੇ ਕੀ ਖਾਸ ਹੈ ਜਿਹੜਾ ਹੋਣਾ ਚਾਹੀਦਾ, ਜਿਹਨੂੰ ਸ- ਦੇਖ ਕੇ ਤੁਸੀਂ ਉਮੀਦ ਕਰਦੇ ਹੋ ਵੀ ਜਿਹੜਾ ਨੁਮਾਇੰਦਾ ਤੁਸੀਂ ਚੁਣੋਗੇ ਉਹ ਉਸ ਚੀਜ਼ ਨੂੰ ਹੱਲ ਕਰੇਗਾ, ਪਹਿਲ ਦੇ ਆਧਾਰ ਤੇ ਮੁੱਦੇ ਨੇ ਜਿਹੜੇ?
ਆ ਦੇਖੋ, ਪਹਿਲਾਂ ਤਾਂ ਪੁਲੇ ਦੇਖ ਲਓ ਜੀ, ਸਾਡਾ ਕੀ ਹਾਲ ਹੋਇਆ ਵਾ ਜੀ। ਕ੍ਰਾਸਿੰਗ ਨਹੀਂ ਹੈਗੀ, ਕ੍ਰਾਸਿੰਗ ਹੋਣੀ ਚਾਹੀਦੀ ਆ। ਬੁਰਾ ਹਾਲ ਹੈ ਜੀ। ਬੰਦਾ ਤੁਸੀਂ ਐਕਸੀਡੈਂਟ ਦੇਖੋ ਕਿੰਨੇ ਹੋ ਰਹੇ ਨੇ, ਨਿੱਤ ਨਿੱਤ ਐਕਸੀਡੈਂਟ ਹੁੰਦੇ ਨੇ। ਘੱਟੋ ਘੱਟ ਨਹੀਂ ਜਦੋਂ ਇਹ ਪੁਲ ਬਣਾਇਆ ਸੀਗਾ, ਆਰ ਪਾਰ ਤਾਂ ਚਾਹੀਦਾ ਸੀ ਕਿ ਨਹੀਂ? ਬਹੁਤ ਮਾੜਾ ਹਾਲ ਹੈ ਜੀ। ਗੱਲੇ ਛੱਡ ਦੋ, ਅਸੀਂ ਤਾਂ ਇਹ ਕਹਿੰਦੇ ਆ ਕੋਈ ਮਰਜ਼ੀ ਜਿੱਤੇ ਪਰ ਵਧੀਆ ਬੰਦਾ ਜਿੱਤੇ, ਜਿਹੜੀ ਮਰਜ਼ੀ ਪਾਰਟੀ ਦਾ ਜਿੱਤੇ, ਬਸ ਸੈਂਟਰ ਤੋਂ ਕੰਮ ਲੈ ਕੇ ਆਵੇ। ਅਸੀਂ ਕਹਿੰਦੇ ਕੈਂਡੀਡੇਟ ਵੀ ਦੇਖ ਕੇ ਵੋਟ ਪਾਇਓ, ਜਿਹੜਾ ਕੈਂਡੀਡੇਟ ਖੜਦਾ।
ਤੇ
ਮੈਂ ਇਹਨਾਂ ਅੱਜ ਵੀ ਦਾਅਵੇ ਨਾਲ ਕਹਿ ਰਿਹਾ, ਅਮਰ ਸਿੰਘ ਨੂੰ ਭੁੱਲ ਕੇ ਵੀ ਵੋਟ ਨਾ ਪਾਇਓ, ਕਿਉਂਕਿ ਉਹ ਖੜਦੇ ਨਹੀਂ ਹੈਗੇ।
ਲੋਕ ਲੋਕ ਸਭਾ ਇਲੈਕਸ਼ਨ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਵਿੱਚ ਉਦਯੋਗਿਕ ਇੰਡਸਟਰੀ ਜਿਹੜਾ ਜ਼ੋਨ ਹੈ ਮੰਡੀ ਗੋਬਿੰਦਗੜ੍ਹ ਹੈ, ਇੰਡਸਟਰੀ ਲਈ ਤੁਹਾਨੂੰ ਲੱਗਦਾ ਹੈ ਕਿ ਕਿਹੜੇ ਮੁੱਦੇ ਮੇਨ ਜਿਹੜੇ ਇੰਡਸਟਰੀ ਲਈ ਪਹਿਲ ਦੇ ਆਧਾਰ ਤੇ ਹੱਲ ਹੋਣੇ ਚਾਹੀਦੇ?
ਮੁੱਦੇ ਦੇਖੋ ਜੀ, ਲਾਈਟ ਵੀ ਨਹੀਂ ਰਹਿੰਦੀ ਕਈ ਵਾਰੀ ਤੋਰੇ, ਇੰਨਾ ਮਾੜਾ ਹਾਲ ਹੈ, ਇੰਡਸਟਰੀ ਬੰਦ ਰਹਿੰਦੀ ਆ, ਰੋਜ਼ ਕੋਈ ਨਾ ਕੋਈ ਸਾਲਾ ਲਫੜਾ ਰਹਿੰਦਾ। ਅਸੀਂ ਕਹਿੰਦੇ ਚਲੋ ਇੰਡਸਟਰੀ ਵੀ ਚੱਲੇ ਤਾਂ ਹੀ ਆਪਣੇ ਜਿਹੜੇ ਗਰੀਬ ਲੋਕ ਨੇ ਤਾਂ ਹੀ ਮਜ਼ਦੂਰੀ ਕਰਨਗੇ ਨਾ।
ਹੂੰ ਹੂੰ
ਸਾਰੀ ਸਾਰੀ ਦਿਹਾੜੀ ਲਾਈਟ ਨਹੀਂ ਰਹਿੰਦੀ, ਮਿੱਲਾਂ ਬੰਦ ਰਹਿੰਦੀ ਹੈ, ਕੱਟ ਰਹਿੰਦੇ ਨੇ ਮਿੱਲਾਂ ਦੇ ਵਿੱਚ। ਮੁੱਦੇ ਤਾਂ ਬਹੁਤ ਨੇ ਜੀ, ਹੁਣ ਕਿੰਨੇ ਕੁ ਮੁੱਦੇ ਫੋਲੀ ਜਾਈਏ ਜੀ, ਮੁੱਦੇ ਹੀ ਮੁੱਦੇ ਨੇ। ਅਸੀਂ ਤਾਂ ਕਹਿੰਦੇ ਹਾਂ ਜੀ ਡਬਲ ਇੰਜਣ ਦੀ ਸਰਕਾਰ ਚਾਹੀਦੀ ਹੈ।
ਇੰਡਸਟਰੀ ਲਈ ਉਹੀ ਗੱਲ ਕਿ ਇੰਡਸਟਰੀ ਲਈ ਜਿਹੜਾ ਬਿਹਤਰੀ ਲਈ ਕੰਮ ਹੋਣੇ ਚਾਹੀਦੇ ਨੇ ਤਾਂ ਕਿ ਲੋਕਾਂ ਨੂੰ ਰੋਜ਼ਗਾਰ ਮਿਲੇ। ਅਹ ਬਾਬਾ ਜੀ, ਕੀ ਨਾਮ ਹੈ ਜੀ?
ਹਾਂਜੀ, ਵਾਹਿਗੁਰੂ ਜੀ, ਮੈਂ ਤੇ ਇਹੋ ਹੀ ਬੋਲਦਾ ਕਿ ਇਹ ਮੋਦੀ ਸਰਕਾਰ ਜਿਹੜੀ ਆ, ਇਹ ਤੇ ਜ਼ਿੰਦਗੀ ਦੇ ਵਿੱਚ ਜੰਮਣੀ ਨਹੀਂ ਚਾਹੀਦੀ। ਮੈਂ ਤੁਹਾਨੂੰ ਦੱਸਣਾ, ਇਹ ਇਹਨਾਂ ਦਾ ਪਹਿਲਾਂ ਦੀਵਾ ਗੁੱਲ ਹੋਇਆ ਸੀਗਾ, ਫਿਰ ਉਹਨਾਂ ਨੇ ਕਮਲ ਦਾ ਫੁੱਲ ਲੈ ਆਂਦਾ। ਹਾਂਜੀ, ਇਹ ਮਤਲਬ ਜਿੰਨਾ ਮਤਲਬ ਇਹਨਾਂ ਨੇ ਪੰਦਰਾਂ ਪੰਦਰਾਂ ਲੱਖ ਰੁਪਈਆ ਦੇ ਹੀ ਮਤਲਬ ਆਊਗਾ ਤੁਹਾਡੇ ਖਾਤਿਆਂ 'ਚ, ਉਹ ਕਿੱਧਰ ਗਿਆ ਇਹਨਾਂ ਦਾ ਪੰਦਰਾਂ ਲੱਖ, ਇਹ ਮੈਨੂੰ ਦੱਸਣ ਪਹਿਲੋਂ। ਇਹ ਹੁਣ ਪਾਰਟੀਆਂ ਦੇ ਬਦਲਦੇ ਆ ਲੋਕ, ਉਹ ਸਰ ਪੰਦਰਾਂ ਲੱਖ ਕਿੱਥੇ ਗਿਆ ਇਹਨਾਂ ਦਾ? ਇੱਥੇ ਤਾਂ ਰੋਟੀਆਂ ਤਰਸਣ ਦੇ ਲੋਕ, ਇਹ ਪੰਦਰਾਂ ਲੱਖ ਦੇ ਸੁਖਣੇ ਦੀ ਆਵਾਜ਼ ਦਿੰਦੇ ਸੀਗੇ, ਆਊ ਜਾਊ ਜੀ ਕਾਲਾ ਧਨ ਆਊਗਾ। ਇੱਕ ਜਿਹੜਾ ਇਹਨਾਂ ਦਾ ਹੈਗਾ ਮੋਦੀ ਭਗਤ ਦੂਸ ਦਾ ਜਿਹੜਾ ਇੱਕ, ਉਹ ਕੀ ਨਾਂ ਸੀ ਉਹਦਾ, ਦਵਾਈਆਂ ਦੂਈਆਂ ਵੇਚਦਾ, ਇਹਨਾਂ ਦਾ ਭਗਤੀ ਆ, ਉਹ ਕਹਿੰਦਾ ਜੀ ਹਜ਼ਾਰ ਦਾ ਨੋਟ ਬੰਦ ਕਰੋ।
ਰਾਮਦੇਵ।
ਇਹ ਦੋ ਹਜ਼ਾਰ ਦਾ ਬਾਪੂ ਨੇ ਨੋਟ ਬੰਦ ਚਾਲੂ ਕਰ ਦਿੱਤਾ, ਉਹ ਕਿੱਧਰ ਗਿਆ ਦੋ ਹਜ਼ਾਰ ਤੇ ਹਜ਼ਾਰ? ਇਹ ਕਾਂਗਰਸ ਚੰਗੀ ਸੀ ਤੇ ਇਹ ਚੰਗੇ ਆ? ਇਹ ਮੈਨੂੰ ਦੱਸੋ। ਅੱਜ ਰੋਟੀਆਂ ਇੱਧਰੋਂ ਖਾਂਦੇ ਆ ਕਾਂਗਰਸ ਵਾਲੇ, ਦੂਸਰੇ ਵਾਲੇ ਦੂਸਰੇ ਵਾਲੇ ਜਾਂਦੇ ਆ। ਇਹ ਗੱਲ ਸਹੀ ਆ ਗਲਤ ਆ? ਇੱਕ ਦੇ ਬਣ ਜਾਓ।
ਮੁੱਦੇ ਕੀ ਰਹਿਣਗੇ ਤੁਹਾਡੇ ਇਸ ਵਾਰ ਜਿਹੜੇ?
ਮੁੱਦੇ ਸਾਡੇ ਇਹ ਆ ਵੀ ਜਿਹੜੀ ਮਤਲਬ ਇੰਨੀ ਪਬਲਿਕ ਦੁਖੀ ਆ, ਉਹਨਾਂ ਦੇ ਮਤਲਬ ਹੱਲ ਹੋਣ। ਅੱਗੇ ਗਰੀਬਾਂ ਦਾ ਮਤਲਬ ਸਾਰਾ ਕੁਝ ਕਰਦੇ ਰਹੇ ਆ ਕਾਂਗਰਸ, ਅੱਜ ਕੀ ਅੱਜ ਮਤਲਬ ਮਤਲਬ ਅਡਵਾਨੀ ਵਾਨੀ ਆਣ ਕੇ ਵਿੱਚ ਸਾਨੂੰ ਕਿੰਨਾ ਬਰਬਾਦ ਕਰਤਾ। ਸਿਲੰਡਰ ਕਿੱਥੇ ਸੀਗਾ, ਅੱਜ ਕਿੱਥੇ ਸਿਲੰਡਰ?